ਜੇਕਰ ਤੁਸੀਂ ਘਰੋਂ ਸੈਰ ਕਰਨ ਦੇ ਲਈ ਬਾਹਰ ਨਿਕਲਦੇ ਹੋ ਤਾਂ ਸਭ ਤੋਂ ਪਹਿਲਾਂ ਇਹ ਤਸਵੀਰਾਂ ਵੇਖ ਲਓ, ਕਿਉਂਕਿ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਸਾਹਮਣੇ ਆਉਂਦੀਆਂ ਨੇ। ਸੈਰ ਕਰ ਰਹੇ ਵਿਅਕਤੀ ਤੇ ਕਿਸ ਕਦਰ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਹੈ। ਲੁਟੇਰੇ ਸਭ ਕੁਝ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇੱਕ ਨਿੱਜੀ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਮਾਮਲਾ ਫਿਰੋਜ਼ਪੁਰ ਦਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਿਲ ਹੋਇਆ ਪਿਆ। ਤਾਜ਼ਾ ਮਾਮਲਾ ਫਿਰੋਜ਼ਪੁਰ ਕੈਂਟ ਤੋਂ ਸਾਹਮਣੇ ਆਇਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਵਿਅਕਤੀ ਸੈਰ ਕਰਨ ਦੇ ਲਈ ਘਰੋਂ ਨਿਕਲਿਆ ਸੀ, ਪਰ ਉਸ ਨੂੰ ਪਰ ਉਸ ਨੂੰ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਜੋ ਜਾਣਕਾਰੀ ਹੈ ਉਸ ਅਨੁਸਾਰ ਜ਼ਖਮੀ ਵਿਅਕਤੀ ਦੀ ਪਤਨੀ ਡਿੰਪੀ ਨੇ ਦੱਸਿਆ ਕਿ ਉਸ ਦਾ ਪਤੀ ਜਗਮੋਹਨ ਕਾਲਜ ਦੇ ਵਿੱਚ ਸੁਪਰਵਾਈਜ਼ਰ ਹੈ ਅਤੇ ਘਰੋਂ ਰੋਜ਼ਾਨਾ ਦੀ ਤਰ੍ਹਾਂ ਸੈਰ ਕਰਨ ਦੇ ਲਈ ਨਿਕਲਿਆ ਤੇ ਬਾਅਦ ਦੇ ਵਿੱਚ ਉਸ ਨੂੰ ਪਤਾ ਲੱਗਦਾ ਹੈ ਕਿ ਸੜਕ ਕਿਨਾਰੇ ਉਹ ਡਿੱਗਿਆ ਪਿਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉਹਨਾਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਬਣਦੀ ਕਾਰਵਾਈ ਲੁਟੇਰਿਆਂ ਤੇ ਕੀਤੀ ਜਾਵੇ।
ਨਾਮ ਹੈ ਤੁਹਾਡਾ?
ਮੇਰਾ ਨਾਮ ਡਿੰਪੀ ਹੈ।
ਇਹ ਕੀ ਹੋ ਗਿਆ ਅੱਜ ਤੁਸੀਂ ਹਸਪੀਟਲ ਜਾ ਕੇ?
ਸਰ, ਇਹ ਡੇਲੀ ਸੁਬਾਹ ਸੈਰ ਕਰਨ ਜਾਂਦੇ ਸਾਢੇ ਚਾਰ ਵਜੇ, ਅੱਜ ਚਾਰ ਪੰਜਾਹ 'ਤੇ ਘਰੋਂ ਨਿਕਲੇ ਨੇ। ਉਸ ਤੋਂ ਬਾਅਦ ਪੌਣੇ ਕੁ ਛੇ ਮੈਨੂੰ ਮੈਸੇਜ ਆਉਂਦਾ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ। ਹੁਣ ਦੁਬਾਰਾ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿਸੇ ਨੇ ਰਾਡ ਮਾਰ ਕੇ, ਦੋ ਮੁੰਡੇ ਮੋਟਰਸਾਈਕਲ 'ਤੇ ਸੀ, ਉਹ ਚਲੇ ਗਏ ਨੇ। ਫਿਰ ਜ- ਜਦੋਂ ਅਸੀਂ ਪਹੁੰਚੇ, ਉਸ ਤੋਂ ਪਹਿਲਾਂ ਇਹਨਾਂ ਨੂੰ ਸਿਵਲ ਹਸਪੀਟਲ ਰੈਫਰ ਕਰ ਦਿੱਤਾ ਹੋਇਆ ਸੀ। ਉੱਥੋਂ ਰੈਫਰ ਕਰਾ ਕੇ ਮੈਂ ਬਾਗੀ ਹਸਪੀਟਲ ਲੈ ਕੇ ਆਈ ਹਾਂ। ਬਾਗੀ ਹਸਪੀਟਲ ਵਾਲਿਆਂ ਨੇ ਵੀ M L M L R ਭੇਜੀ ਹੈ, ਪਰ ਹਾਲੇ ਤੱਕ ਪੁਲਿਸ ਕਾਰਵਾਈ ਕੋਈ ਨਹੀਂ ਹੋਈ। ਫੋਨ ਜ਼ਰੂਰ ਆਇਆ ਸੀ ਉਹਨਾਂ ਦਾ, ਪਰ ਇਸ ਟਾਈਮ ਤੱਕ ਹਾਲੇ ਤੱਕ ਪੁਲਿਸ ਵਾਲਾ ਕੋਈ ਵੀ ਨਹੀਂ ਆਇਆ।
ਇਹ ਕੀ ਨਾਮ ਹੈ ਤੁਹਾਡੇ ਹਸਬੰਡ ਦਾ?
ਮੇਰੇ ਹਸਬੈਂਡ ਦਾ ਨਾਮ ਜਗਮੋਹਨ ਹੈ ਜੀ।
ਕਿੱਥੇ ਕੰਮ ਕਰਦੇ ਹੋ?
ਸਰ, ਇਹ ਦੇਵ ਸਮਾਜ ਕਾਲਜ 'ਚ ਸੁਪਰਵਾਈਜ਼ਰ ਨੇ ਉੱਥੇ।
ਤੇ ਇਹ ਸੈਰ ਕਰਨ ਗਏ ਸੀਗੇ ਵੀ ਉੱਥੇ ਕੀ ਪਤਾ ਲੱਗਾ ਕੋਈ ਝਗੜਾ ਹੋਇਆ ਜਾਂ ਵੈਸੇ ਹੀ ਕੋਈ ਲੁੱਟ ਖੋਹ ਦੇ ਮਾਮਲਾ ਦਾ?
ਲੁੱਟ ਖੋਹ ਦੇ ਚੱਕਰ 'ਚ ਹੋਇਆ, ਝਗੜਾ ਨਹੀਂ ਹੋਇਆ ਜੀ ਇਹਨਾਂ ਦਾ ਕਦੀ ਵੀ ਕਿਸੇ ਨਾਲ ਵੀ।
ਕੋਈ ਇਹਨਾਂ ਦਾ ਕੀਮਤੀ ਸਮਾਨ ਵੀ ਉਹ ਲੈ ਗਏ ਨੇ ਕੁਝ?
ਨਹੀਂ ਸਰ, ਕੀਮਤੀ ਸਮਾਨ ਕੋਈ ਨਹੀਂ ਹੁੰਦਾ।
ਕੋਈ ਆਸ-ਪਾਸ ਦਾ ਤੁਹਾਨੂੰ ਪਤਾ ਲੱਗਾ ਕਿ ਸੀਸੀਟੀਵੀ ਵਗੈਰਾ ਹੈਗੇ?
ਹਾਂਜੀ, ਸੀਸੀਟੀਵੀ ਹੈਗੇ, ਪਰ ਉਹ ਆਰਮੀ ਦੇ ਅੰਡਰ ਹੈਗੇ, ਪਰ ਹਾਲੇ ਤੱਕ ਕੋਈ ਪਤਾ ਨਹੀਂ ਲੱਗ ਗਿਆ।
ਤੇ ਹੁਣ ਕੰਡੀਸ਼ਨ ਕੀ ਹੈ ਉਹਨਾਂ ਦੀ?
ਸਰ, ਇਸ ਟਾਈਮ ਵੈਂਟੀਲੇਟਰ 'ਤੇ, ਡਾਕਟਰ ਨੇ ਸੈਵਨਟੀ ਟੂ ਆਵਰਸ 'ਚ ਕਿਹਾ ਅਗਰ ਰਿਕਵਰੀ ਕਰ ਗਏ ਠੀਕ ਹੈ, ਨਹੀਂ ਤਾਂ ਮੁਸ਼ਕਿਲ ਹੈ।
ਤੇ ਕੰਪਲੇਂਟ ਤੁਸੀਂ ਕੀਤੀ ਪੁਲਿਸ ਨੂੰ ਜਾਂ ਹਸਪੀਟਲ ਨੇ ਕੀਤੀ?
ਨਹੀਂ ਸਰ, ਹਸਪੀਟਲ ਵੱਲੋਂ ਗਈ ਹੈ ਕੰਪਲੇਂਟ।
ਗਈ ਹੈ। ਤੇ ਕੋਈ ਆਇਆ ਬੰਦਾ ਹਾਲੇ?
ਨਹੀਂ ਸਰ, ਪੁਲਿਸ 'ਚ ਕੋਈ ਨਹੀਂ ਆਇਆ। ਫੋਨ ਜ਼ਰੂਰ ਆਇਆ ਸੀ ਕਿ ਅਸੀਂ ਦਸ ਮਿੰਟ ਤੱਕ ਆ ਰਹੇ ਹਾਂ, ਪਰ ਹਾਲੇ ਤੱਕ ਕੋਈ ਵੀ ਨਹੀਂ ਆਇਆ।
ਤੇ ਪਤਾ ਲੱਗਾ ਕਿ ਜਿਹੜੇ ਬੰ- ਮਾ- ਉਹਨਾਂ ਨੇ ਕੀਤਾ, ਉਹ ਲੜਕੇ ਜਿਹੜੇ ਆ ਕਿੱਥੋਂ ਦੇ ਆ, ਕਿਵੇਂ ਕੁਝ ਪਤਾ ਲੱਗਾ?
ਨਹੀਂ ਸਰ, ਉਹ ਸੀਸੀਟੀਵੀ ਤੋਂ ਹੀ ਪਤਾ ਲੱਗੇਗਾ, ਹਾਲੇ ਤੱਕ ਕੁਛ ਨਹੀਂ ਪਤਾ ਲੱਗਿਆ ਕਿੰਨੇ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਕਰਦੇ ਇੱਕ ਵਾਰੀ ਪਤਾ ਲੱਗ ਜਾਵੇ ਕੀਤਾ ਕਿੰਨੇ। ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈਗੀ ਹੈ। ਡੇਲੀ ਸੈਰ ਕਰਨ ਜਾਂਦੇ ਸੀ, ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈ। ਮੈਨੂੰ ਤਾਂ ਬਸ ਇਨਸਾਫ ਚਾਹੀਦਾ, ਇੱਕ ਵਾਰੀ ਪਤਾ ਲੱਗ ਜਾਵੇ ਵੀ ਮਾਰਿਆ ਕਿੰਨਾ ਨੇ ਹੈਗਾ ਸਰ।
ਤੁਹਾਡਾ ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਡਿੰਪੀ ਹੈ।
ਤੁਸੀਂ ਕੰਮ ਕਰ ਗਵਰਨਮੈਂਟ ਜੌਬ ਤੇ ਹੋ?
ਹਾਂਜੀ, ਮੈਂ ਸਟਾਫ ਨਰਸ ਹਾਂ ਜੀ, ਮੱਲਾਂ ਵਾਲੇ ਪੋਸਟਿੰਗ ਹਾਂ।
ਕੀ ਹੋਇਆ ਸੀ? ਕਿੰਨਾਂ ਨੂੰ ਤੁਸੀਂ ਹਸਪੀਟਲ ਲੈ ਕੇ ਆਏ ਹੋ?
ਜੀ, ਇਹ ਅਸੀਂ ਨਾ ਸਵੇਰੇ ਡੇਲੀ ਜਾਈਦਾ ਜਿੱਥੇ ਮੈਂ ਵਰਕ ਕਰਦਾ। ਸਾਨੂੰ ਪੰਜ ਚਾਲੀ 'ਤੇ ਅਸੀਂ ਘਰੋਂ ਨਿਕਲੇ ਅਤੇ ਇਹਨਾਂ ਨੂੰ ਨਾ ਕਿਸੇ ਨੇ ਸ- ਸੜਕ ਉੱਤੇ ਸਾਈਡ ਤੇ ਪਏ ਹੋਏ ਸੀ ਲੰਮੇ, ਤੇ ਜਦੋਂ ਅਸੀਂ ਇਹਨਾਂ ਦੇ ਕੋਲ ਗਿਆ, ਫੇਸ ਵੇਖਿਆ, ਫੇਸ ਨਾਲ ਪਛਾਣਿਆ ਕਿ ਅਸੀਂ ਸਾਡੀ ਬਸਤੀ ਦਾ ਬੰਦਾ ਜੀ। ਉਹਨੂੰ ਜਾ ਕੇ ਆਪਣਾ ਘਰੇ ਦੱਸੀਏ। ਇਹਨਾਂ ਦੇ ਘਰਦਿਆਂ ਨੂੰ ਅਸੀਂ ਫੋਨ ਕੀਤਾ, ਪਰ ਅੱਗੋਂ ਰਿਸਪੌਂਸ ਨਹੀਂ। ਫਿਰ ਇਹਨਾਂ ਦੇ ਘਰੇ ਜਾ ਕੇ ਦੱਸਿਆ ਕਿ ਐਵੇਂ ਕਰਕੇ ਤੁਹਾਡਾ ਐਕਸੀਡੈਂਟ ਹੋਇਆ, ਪਰ ਹਾਲੇ ਤੱਕ ਮੈਂ ਸ਼ੋਰ ਨਹੀਂ ਸੀ ਕਿ ਬੰਦਾ ਸਾਡਾ ਜਾਣ ਪਛਾਣ ਵਾਲਾ। ਇਹਨਾਂ ਦੇ ਘਰਦਿਆਂ ਨੂੰ ਲੈ ਕੇ ਆਏ ਸੀ, ਵੇਖਿਆ ਬੰਦਾ ਹੋਈ ਹੈ, ਤੇ ਇਹਨਾਂ ਨੂੰ ਲੈ ਕੇ ਅਸੀਂ ਸਿਵਲ ਹਸਪਤਾਲ ਆਏ ਸੀ ਜੀ। ਤੇ
ਜਦੋਂ ਤੁਸੀਂ ਵੇਖਿਆ ਉੱਥੇ ਵੀ ਪਹਿਲਾਂ ਤੋਂ ਗਿਰੇ ਹੋਏ ਸੀ ਇਹ?
ਪਹਿਲਾਂ ਉਹ ਡਿੱਗਿਆ ਹੀ ਸੀ, ਪਰ ਕਿਸੇ ਨੇ ਜਿਸ ਤਰੀਕੇ ਨਾਲ ਮੈਂ ਵੇਖਿਆ ਹਾਲਤ, ਉਸ ਤਰੀਕੇ ਨਾਲ ਕਿਸੇ ਨੇ ਇਹਨਾਂ ਨੂੰ ਚੱਕ ਕੇ ਨਾ ਲਾਈਨਮੈਂਟ ਦੇ ਵਿੱਚ ਪਾਇਆ, ਪੂਰਾ ਪ੍ਰੋਪਰਲੀ ਪਾ ਰੱਖਿਆ ਸੀ ਜੀ। ਕਿ ਜਿਵੇਂ
ਤੇ ਕਿਸ ਜਗ੍ਹਾ ਤੇ ਤੁਸੀਂ ਇਹਨਾਂ ਨੂੰ ਵੇਖਿਆ ਕਿ?
ਅਸੀਂ ਕੈ- ਕੈਂਟ ਬੋਰਡ ਤੋਂ ਅੱਗੇ ਜੀ ਆਪੂ ਘਰ, ਆਪੂ ਘਰ ਦੇ ਕੋਲ ਜਸਟ ਸੜਕ ਦੇ ਨਾਲ ਪਏ ਹੋਏ ਸੀ।
ਤੇ ਤੁਸੀਂ ਲੈ ਕੇ ਆਏ ਫਿਰ ਹਸਪਤਾਲ?
ਨਹੀਂ, ਉਸ ਪਰ ਸਾਡੇ ਨਾਲ ਇੱਕ ਦੋ ਬੰਦੇ ਵੀ ਸੀ, ਉਹਨਾਂ ਨੇ ਆਟੋ ਵਗੈਰਾ 'ਚ ਪਾ ਕੇ ਲੈ ਕੇ।
ਤੁਸੀਂ ਵੀ ਸਵੇਰ ਸੈਰ ਕਰਨ ਜਾਂਦੇ ਹੋ?
ਨਹੀਂ ਜੀ, ਅਸੀਂ ਆਪਣੇ ਵਰਕ ਤੇ ਜਾਂਦੇ ਡਿਊਟੀ ਤੇ ਆਪਣੀ।
ਜਿੱਥੇ ਡਿੱਗੇ ਹੋਏ ਸੀ, ਉਹਨਾਂ ਦੇ ਕੋਲ ਕੋਈ ਮਾਰ ਮਾਰਨ ਵਾਲੀ ਚੀਜ਼ ਪਈ ਸੀ, ਜਿਵੇਂ ਕਹਿ ਰਹੇ ਕਿ ਰਾਡ ਜਾਂ ਕੁਛ?
ਨਹੀਂ, ਫਿਲਹਾਲ ਫਿਲਹਾਲ ਅਸੀਂ ਇਹ ਨਹੀਂ ਵੇਖਿਆ ਜੀ, ਅਸੀਂ ਬੰਦਾ ਪਛਾਣਿਆ ਤੇ ਮੈਂ ਇਹਨਾਂ ਦੇ ਘਰੇ ਗਿਆ ਚਲਾ ਜੀ ਦੱਸਣ ਲਈ ਛੇਤੀ ਛੇਤੀ।
ਤੁਸੀਂ ਉਸ ਟਾਈਮ ਕਿਸੇ ਨੂੰ ਉੱਥੋਂ ਭੱਜਦੇ ਜਾਂ ਜਾਂਦੇ ਵੀ ਨਹੀਂ ਦੇਖਿਆ ਇਹਨਾਂ ਦੇ ਕੋਲੋਂ?
ਨਹੀਂ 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 ਜੀ, ਜਿਸ ਟਾਈਮ ਕਿਉਂ ਅਸੀਂ ਵਾਹਵਾ ਬੰਦੇ ਇਕੱਠੇ ਹੋਏ ਸੀ, ਇਹਨਾਂ ਨੂੰ ਵੇਖੇ, ਜਾਣ ਪਛਾਣਿਆ ਕੋਈ ਹੈ ਤਾਂ ਦੱਸੋ ਇਹਨਾਂ ਦੇ ਘਰੇ ਜਾ ਕੇ।
ਕਿਹੜੀ ਬਸਤੀ ਦੇ ਹੈ?
ਜਿਹੜੇ ਬੰਦੇ ਨੇ ਜਗਮੋਹਨ, ਕਿੱਥੋਂ ਦੇ ਰਹਿਣ ਵਾਲੇ ਆ?
ਇਹ ਜੀ ਕੈਂਟ ਆਪਣਾ ਲਾਲਪੁਰਤੀ ਜੇ ਰਹਿਣ ਵਾਲੇ ਜੀ। ਇਹ ਜਿਹੜੇ ਆਪਣਾ ਦੱਸ ਰਹੇ ਜੀ, ਇਹ ਸਾਡੀ ਸਿਸਟਰ ਲੱਗਦੇ ਜੀ, ਤੇ ਜਾਣ ਪਛਾਣ ਇਸ ਤਰੀਕੇ।
ਅੱਗੇ ਤੁਹਾਡੇ ਜੀਜਾ ਹੀ ਲੱਗਦੇ ਨੇ?
ਹਾਂਜੀ ਜੀ।
ਸਾਨੂੰ ਜੀ ਬਾਗੀ ਹਸਪੀਟਲ ਤੋਂ ਇੱਕ ਮੈਸੇਜ ਆਇਆ, ਜਗਮੋਹਨ ਹੈਗਾ ਜੀ, ਅੱਡਾ ਲਾਲ ਕੁਰਤੀ ਦਾ ਵਾਸੀ ਹੈ। ਉਹਦੇ ਸੰਬੰਧੀ ਅਸੀਂ ਤਫਤੀਸ਼ੀ ਅਫਸਰ ਭੇਜ ਦਿੱਤਾ। ਜੋ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਮਜਰੂਬ ਵੱਲੋਂ ਜੋ ਵੀ ਸਟੇਟਮੈਂਟ ਦਿੱਤੀ ਜਾਂਦੀ ਹੈ, ਅਸੀਂ ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਵਾਂਗੇ ਜੀ।
ਸਰ, ਸਵੇਰ ਦਾ ਵਕਤ ਸੀ ਔਰ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਸੀ।
ਹਾਂਜੀ, ਉਹ ਸਾਰਾ ਕੁਝ ਚੈੱਕ ਕਰਾਂਗੇ। ਉੱਥੇ ਆਸੇ-ਪਾਸੇ ਜੋ ਹੈ ਉਹਨਾਂ ਲੋਕਾਂ ਤੋਂ ਜੋ ਵੀ ਉਹ ਤਫਤੀਸ਼ ਜੋ ਬਣਦਾ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ।
Ludhiana Live ਦੇ ਲਈ ਬੌਬੀ ਖੁਰਾਨਾ ਦੀ ਰਿਪੋਰਟ।